ਜੈ ਹਿੰਦ ਦੋਸਤੋ, ਸਭ ਤੋਂ ਪਹਿਲਾਂ ਆਪ ਸਭਨਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਹਰ ਵਾਰ ਦੀ ਤਰ੍ਹਾਂ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਆਪਣੇ ਬੱਚੇ ਨੇ, ਜਿਹੜੀਆਂ ਵੀ ਅੱਜ ਮੈਂ ਵੈਕੈਂਸੀਆਂ ਦੱਸਣ ਲੱਗਾ, ਉਹ ਖਾਸ ਕਰਕੇ ਆਪਣੇ ਬੱਚਿਆਂ ਵਾਸਤੇ ਨੇ। ਜਿਹੜੇ ਆਪਣੇ ਬੱਚੇ ਨੇ ਤਕਰੀਬਨ ਡਿਗਰੀਆਂ, ਡਿਪਲੋਮੇ ਵਗੈਰਾ ਕਰਕੇ ਬੇਰੁਜ਼ਗਾਰ ਘੁੰਮਦੇ ਨੇ, ਅਤੇ ਉਹਨਾਂ ਵਾਸਤੇ ਇਹ ਵੈਕੈਂਸੀਆਂ ਮੈਂ ਲੈ ਕੇ ਹਾਜ਼ਰ ਹੋਇਆ। ਬਹੁਤ ਵਧੀਆ ਵੈਕੈਂਸੀਆਂ ਨੇ। ਇਹ ਰੇਲਵੇ ਵਿੱਚ ਵੈਕੈਂਸੀਆਂ ਆਈਆਂ ਨੇ। ਟੋਟਲ ਵੈਕੈਂਸੀਆਂ ਹੈਗੀਆਂ 400, ਅਤੇ ਇਹ ਵੈਕੈਂਸੀਆਂ ਉਹਨਾਂ ਬੱਚਿਆਂ ਵਾਸਤੇ ਹੈ ਜਿਹੜੇ ਬੱਚੇ ਨੋਨ ਮੈਡੀਕਲ ਰਾਹੀਂ ਇੰਜੀਨੀਅਰ ਦਾ ਡਿਪਲੋਮਾ ਕਰ ਚੁੱਕੇ ਨੇ ਜਾਂ ਐਮਟੈਕ, ਬੀਟੈਕ ਕੰਪਲੀਟ ਕਰਕੇ ਐਮਟੈਕ ਦੇ ਵੀ ਤਿਆਰੀ ਕਰ ਰਹੇ ਨੇ। ਉਹਨਾਂ ਬੱਚਿਆਂ ਵਾਸਤੇ ਸਭ ਤੋਂ ਵਧੀਆ ਇਹ ਅਪਰਚੁਨਿਟੀ ਹੈ। ਅਤੇ ਜਿਨ੍ਹਾਂ ਦੇ ਬੱਚੇ ਤਕਰੀਬਨ ਨੋਨ ਮੈਡੀਕਲ ਰਾਹੀਂ ਪੜ੍ਹ ਰਹੇ ਨੇ, ਜਾਂ ਤੁਹਾਡੇ ਯਾਰ ਮਿੱਤਰ ਹੋਣਗੇ ਜਾਂ ਤੁਹਾਡੇ ਰਿਸ਼ਤੇਦਾਰ ਹੋਣਗੇ, ਜਿਨ੍ਹਾਂ ਦੇ ਵੀ ਬੱਚੇ ਨੋਨ ਮੈਡੀਕਲ ਰਾਹੀਂ ਡਿਗਰੀਆਂ ਕਰ ਰਹੇ ਨੇ, ਇਹ ਜਿਹੜੀ ਵੀਡੀਓ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਨਾਲ ਕਿ ਉਹਨਾਂ ਨੂੰ ਕੁਛ ਬੈਨੀਫਿਟ ਹੋ ਸਕੇ। ਅਤੇ ਵੈਕੈਂਸੀਆਂ ਦੀ ਗੱਲ ਕਰੀਏ ਜੀ, ਸਭ ਤੋਂ ਪਹਿਲਾਂ ਵੈਕੈਂਸੀਆਂ ਦੀ ਰੇਲਵੇ ਰਿਟਸ ਰਿਕਰੂਟਮੈਂਟ 2025 ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ। ਇਹ ਟੋਟਲ ਵੈਕੈਂਸੀਆਂ ਜਿਹੜੀਆਂ 400 ਨੇ, ਪਰ ਅਲੱਗ-ਅਲੱਗ ਜਿਹੜੇ ਡਿਪਲੋਮੇ ਕੀਤੇ ਹੋਏ ਨੇ ਉਹਨਾਂ ਦੇ ਵਿੱਚ ਡਿਵਾਈਡੇਸ਼ਨ ਕੀਤੀਆਂ ਹੋਈਆਂ ਨੇ। ਅਪਲਾਈ ਮੋਡ ਹੈ ਜੀ ਇਹਦਾ, ਆਨਲਾਈਨ ਅਪਲਾਈ ਕਰਨਾ ਤੁਸੀਂ। All India male and female, all India male and female ਦੋਨੋਂ ਕਰ ਸਕਦੇ ਨੇ। ਇਹਦੇ ਵਿੱਚ ਸਿਲੈਕਸ਼ਨ ਕਿੱਦਾਂ ਹੋਣਾ ਜੀ? ਸਿਲੈਕਸ਼ਨ ਦੇ ਰਾਹੀਂ ਸਭ ਤੋਂ ਪਹਿਲਾਂ ਤੁਹਾਡਾ ਰਿਟਨ ਐਗਜ਼ਾਮ ਹੋਣਾ। ਰਿਟਨ ਐਗਜ਼ਾਮ ਜਿਹੜੇ ਬੱਚੇ ਲੈ ਵੀ ਮੈਰਿਟ ਲਿਸਟ ਵਿੱਚ ਆਉਣਗੇ, ਉਹ ਬੱਚਿਆਂ ਨੂੰ ਇੰਟਰਵਿਊ 'ਤੇ ਸੱਦਿਆ ਜਾਊਗਾ। ਜਿਹੜੇ ਬੱਚਿਆਂ ਨੂੰ ਇੰਟਰਵਿਊ ਦੇ ਵਿੱਚ ਸਿਲੈਕਸ਼ਨ ਹੋ ਗਏ, ਉਦੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਅਤੇ ਤੁਹਾਡੀ ਜੋਬ ਇਹ ਪੱਕੀ ਹੈ। ਇਹਦੇ ਵਾਸਤੇ ਏਜ ਲਿਮਿਟ ਕਿਹੜੀ ਚਾਹੀਦੀ? ਏਜ ਲਿਮਿਟ ਘੱਟੋ ਘੱਟ 18 ਤੋਂ 40 ਸਾਲ ਏਜ ਲਿਮਿਟ ਹੋਣੀ ਚਾਹੀਦੀ ਹੈ। ਜਿਹੜਾ ਏਜ ਦਾ ਰਿਲੈਕਸੇਸ਼ਨ ਹੈ, ਐਸਸੀ ਔਰ ਐਸਟੀ ਜਿਹੜਾ 5 ਸਾਲ ਅਤੇ OBC ਦਾ 3 ਸਾਲ ਜਿਹੜਾ ਏਜ ਰਿਲੈਕਸੇਸ਼ਨ ਦਿੱਤਾ ਗਿਆ। ਇਹਦੇ ਵਿੱਚ ਐਪਲੀਕੇਸ਼ਨ ਜਿਹੜੀ ਫੀਸ ਹੈ, ਜਿਹੜੀ ਆਪਾਂ ਔਨਲਾਈਨ ਅਪਲਾਈ ਕਰਨੇ ਇਸ ਵੈਕੈਂਸੀਆਂ ਨੂੰ, ਉਹਨਾਂ ਦੀ ਐਪਲੀਕੇਸ਼ਨ ਫੀਸ ਕੀ ਹੈ? ਜਨਰਲ ਅਤੇ OBC ਲਈ 600, ਐਸਸੀ ਔਰ ਐਸਟੀ ਲਈ 300। ਇਹਦਾ ਪੇ ਲੈਵਲ ਕੀ ਹੈ ਜੀ? ਪੇ ਲੈਵਲ ਇਹਦਾ ਬੇਸਿਕ ਪੇ ਜਿਹੜੀ ਹੈ 23,350 ਤੋਂ ਸਟਾਰਟ ਹੋ ਕੇ 42,478 ਰੁਪਏ ਜਿਹੜੀ ਹੈ ਤੁਹਾਡੀ ਬੇਸਿਕ ਪੇ ਹੋਵੇਗੀ। ਇਹਦੇ ਵਾਸਤੇ ਐਜੂਕੇਸ਼ਨ ਡਿਪਲੋਮਾ ਜਾਂ ਡਿਗਰੀ ਹੋਣੀ ਜ਼ਰੂਰੀ ਹੈ। ਇਹ ਵੈਕੈਂਸੀ ਦਾ ਜਿਹੜਾ ਨੋਟੀਫਿਕੇਸ਼ਨ ਹੈ 26 ਨਵੰਬਰ 2025 ਤੋਂ ਸਟਾਰਟ ਹੋ ਚੁੱਕਿਆ। ਜਿਹੜਾ ਔਨਲਾਈਨ ਜਿਹੜਾ ਭਰਨਾ 26 ਨਵੰਬਰ 2025 ਤੋਂ ਸਟਾਰਟ ਹੋ ਕੇ 25 ਦਸੰਬਰ 2025 ਤੱਕ ਇਹ ਫਾਰਮ ਭਰੇ ਜਾਣਗੇ। ਇਹਦੇ ਵਿੱਚ ਵੈਕੈਂਸੀਆਂ ਜਿਹੜੀਆਂ ਅਲੱਗ-ਅਲੱਗ ਟਾਈਪ ਦੀਆਂ ਨੇ। ਸਭ ਤੋਂ ਪਹਿਲਾਂ ਅਸਿਸਟੈਂਟ ਮੈਨੇਜਰ ਸਿਵਲ, ਲੈ ਵੀ ਜਿਹੜੇ ਬੱਚੇ ਨਾਨ ਮੈਡੀਕਲ ਰਾਹੀਂ ਸਿਵਲ ਇੰਜੀਨੀਅਰ ਦੀ ਡਿਗਰੀ ਕਰ ਰਹੇ ਨੇ, ਉਹਨਾਂ ਬੱਚਿਆਂ ਵਾਸਤੇ ਇਹ ਅਸਿਸਟੈਂਟ ਮੈਨੇਜਰ ਸਿਵਲ ਦੀ ਵੈਕੈਂਸੀ ਹੈ। ਟੋਟਲ ਵੈਕੈਂਸੀਆਂ 128 ਆਈਆਂ ਜੀ। ਜਿਹੜੇ ਬੱਚੇ ਸਿਵਲ ਇੰਜੀਨੀਅਰ ਦਾ ਡਿਪਲੋਮਾ ਬੀਟੈਕ ਕਰ ਚੁੱਕੇ ਨੇ, ਉਹ ਇਹਨਾਂ ਵੈਕੈਂਸੀਆਂ ਨੂੰ ਭਰ ਸਕਦੇ ਨੇ। ਟੋਟਲ ਵੈਕੈਂਸੀਆਂ 128 ਨੇ। ਨੈਕਸਟ ਵੈਕੈਂਸੀਆਂ ਜੀ ਅਸਿਸਟੈਂਟ ਮੈਨੇਜਰ ਇਲੈਕਟ੍ਰੀਕਲ। ਇਹ ਉਹਨਾਂ ਬੱਚਿਆਂ ਵਾਸਤੇ ਨੇ ਜਿਹੜੇ electrical and electronic communication engineer, ਜਿਹੜੇ ਬੀਟੈਕ ਬੱਚੇ ਪਾਸ ਕਰ ਚੁੱਕੇ ਨੇ, ਇਲੈਕਟ੍ਰੀਕਲ ਜਾਂ electronic communication and engineer the degree ਕਰ ਚੁੱਕੇ ਨੇ, ਉਹਨਾਂ ਬੱਚਿਆਂ ਵਾਸਤੇ ਨੇ। ਇਹ ਟੋਟਲ ਪੋਸਟਾਂ ਆਈਆਂ ਨੇ 55। ਨੈਕਸਟ ਵੈਕੈਂਸੀ ਹੈ ਜੀ ਸਿਗਨਲ ਐਂਡ ਟੈਲੀਕਮਿਊਨੀਕੇਸ਼ਨ ਐਸਟੀ। ਇਹਦੇ ਵਾਸਤੇ diploma we electronic and electrical oblique power supply and instrument ਦਾ ਜਿਹੜਾ ਇੰਜੀਨੀਅਰ ਦੀ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਤੇ ਇਹ ਟੋਟਲ ਵੈਕੈਂਸੀਆਂ ਨੇ 10 ਨੇ। ਇਹ ਵੀ ਆਲ ਇੰਡੀਆ ਵੈਕੈਂਸੀਆਂ ਹੈਗੀਆਂ, ਇਹਦੇ ਕਿਤੇ ਵੀ ਤੁਹਾਡੀ ਜੋਬ ਲੱਗ ਸਕਦੀ ਹੈ। ਨੈਕਸਟ ਵੈਕੈਂਸੀ ਹੈ ਜੀ assistant manager mechanical. Assistant manager mechanical ਦਾ ਮਤਲਬ ਵੀ ਤੁਸੀਂ ਸਮਝਦੇ ਹੋਗੇ, ਜਿਨ੍ਹਾਂ ਬੱਚਿਆਂ ਨੇ ਮਕੈਨੀਕਲ ਇੰਜੀਨੀਅਰ ਬੀਟੈਕ ਰਾਹੀਂ ਕੀਤੀ ਹੋਈ ਹੈ, ਉਹਨਾਂ ਵਾਸਤੇ ਇਹ ਵੈਕੈਂਸੀ ਹੈ। ਜਿਹੜੇ ਮਕੈਨੀਕਲ ਇੰਜੀਨੀਅਰ ਕਰ ਰਹੇ ਨੇ, ਜਿਹੜੇ ਬੱਚੇ ਬੀਟੈਕ ਕਰ ਚੁੱਕੇ ਨੇ ਜਾਂ ਐਮਟੈਕ ਦੇ ਵਿੱਚ ਆਪਣੀ ਤਿਆਰੀ ਕਰ ਰਹੇ ਨੇ, ਉਹ ਬੱਚੇ ਇਹਨਾਂ ਨੂੰ ਅਪਲਾਈ ਕਰ ਸਕਦੇ ਨੇ। ਇਹ ਟੋਟਲ ਵੈਕੈਂਸੀਆਂ 156 ਵੈਕੈਂਸੀਆਂ ਨੇ। ਇਹ ਉਹ ਵੀ ਬੱਚੇ ਅਪਲਾਈ ਕਰ ਸਕਦੇ ਨੇ ਜਿਹੜੇ ਬੱਚਿਆਂ ਦੇ ਬੀਟੈਕ ਫਾਈਨਲ ਈਅਰ ਦੇ ਟੈਸਟ ਦਿੱਤੇ ਹੋਏ ਨੇ ਔਰ ਰਿਜ਼ਲਟ ਉਹਨਾਂ ਦੇ ਆਉਣ ਵਾਲੇ ਨੇ। 156 ਟੋਟਲ ਵੈਕੈਂਸੀਆਂ ਨੇ ਇਹ। ਨੈਕਸਟ ਵੈਕੈਂਸੀਆਂ ਦੀ ਅਸਿਸਟੈਂਟ ਮੈਨੇਜਰ ਮੈਟਰੋਲੋਜੀ। ਮੈਟਰੋਲੋਜੀ ਇਹਦੀ ਐਜੂਕੇਸ਼ਨ ਕੀ ਹੈ? ਮੈਟਰੋਲੋਜੀ ਇੰਜੀਨੀਅਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਉਹਨਾਂ ਨੇ। ਜਿਹੜੇ ਬੱਚੇ ਇਸ ਚੀਜ਼ ਨੂੰ ਅਪਲਾਈ ਕਰਨਾ ਚਾਹੁੰਦੇ ਨੇ, ਮੈਟਰੋਲੋਜੀ ਦੀ ਇੰਜੀਨੀਅਰ ਡਿਗਰੀ ਬੀਟੈਕ ਕੀਤੀ ਹੋਣੀ ਚਾਹੀਦੀ ਹੈ। ਟੋਟਲ ਵੈਕੈਂਸੀਆਂ ਇਹ 26 ਆਈਆਂ ਨੇ ਜੀ। ਤੇ ਨੈਕਸਟ ਵੈਕੈਂਸੀ ਹੈ ਜੀ ਅਸਿਸਟੈਂਟ ਮੈਨੇਜਰ ਕੈਮੀਕਲ। ਇਹਦੀ ਐਜੂਕੇਸ਼ਨ ਹੈ ਜੀ ਟੈਕਨੋਲੋਜੀ ਐਂਡ ਕੈਮੀਕਲ ਇੰਜੀਨੀਅਰ ਦੇ ਵਿੱਚ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਇਹ ਵੀ ਵੈਕੈਂਸੀਆਂ ਜਿਹੜੀਆਂ ਆਲ ਇੰਡੀਆ ਨੇ। ਇਹ ਟੋਟਲ ਵੈਕੈਂਸੀਆਂ ਨੇ 11। ਨੈਕਸਟ ਵੈਕੈਂਸੀ ਹੈ ਜੀ information and technology IT, assistant manager IT ਦੀ। ਇਹਦੇ ਵਾਸਤੇ ਬੱਚੇ ਨੂੰ ਕੰਪਿਊਟਰ ਸਾਇੰਸ ਰਾਹੀਂ ਜਾਂ ਕੰਪਿਊਟਰ ਇੰਜੀਨੀਅਰ ਰਾਹੀਂ ਜਿਹੜੀ ਬੀਟੈਕ ਦੀ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਟੋਟਲ ਵੈਕੈਂਸੀਆਂ ਨੇ 14। ਨੈਕਸਟ ਹੈ ਜੀ ਅਸਿਸਟੈਂਟ ਮੈਨੇਜਰ ਫੂਡ ਟੈਕਨੋਲੋਜੀ। ਜਿਹੜੇ ਆਪਣੇ ਤੁਹਾਨੂੰ ਪਤਾ ਹੀ ਆ, ਰੇਲਵੇ ਦੇ ਵਿੱਚ ਜਿਹੜਾ ਫੂਡ ਪੈਕਿੰਗ ਵਗੈਰਾ ਕਰਦੇ ਨੇ, ਉਹਦੇ ਵਾਸਤੇ ਇਹ ਅਸਿਸਟੈਂਟ ਮੈਨੇਜਰ ਫੂਡ ਟੈਕਨੋਲੋਜੀ ਚਾਹੀਦੀ ਹੈ। ਇਹਦੇ ਵਾਸਤੇ ਜਿਹੜੇ ਐਜੂਕੇਸ਼ਨ ਹੈ, bachelor degree food technology and agriculture oblique food package the degree ਕੀਤੀ ਹੋਣੀ ਚਾਹੀਦੀ ਨੇ। ਇਹ ਟੋਟਲ ਵੈਕੈਂਸੀਆਂ ਆਈਆਂ ਨੇ 12।
ਨੈਕਸਟ ਵੈਕੈਂਸੀਆਂ ਜੀ ਡੀ ਫਾਰਮੇਸੀ ਦੀਆਂ, ਜਿਹਨੇ ਬੱਚੇ ਫਾਰਮੇਸੀ ਦਾ ਡਿਗਰੀ ਕੀਤੀ ਹੋਈ ਹੈ। ਇਹ ਅਸਿਸਟੈਂਟ ਮੈਨੇਜਰ ਫਾਰਮੇਸੀ ਵਾਸਤੇ ਬੱਚੇ ਰੱਖਣੇ ਨੇ। ਇਹਨਾਂ ਵਾਸਤੇ ਵੀ ਜਿਹੜੀ ਐਜੂਕੇਸ਼ਨ ਹੈ, ਬੈਚਲਰ ਡਿਗਰੀ ਇਨ ਫਾਰਮੇਸੀ ਲੈ ਵੀ ਉਹਨਾਂ ਨੇ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਇਹ ਟੋਟਲ ਵੈਕੈਂਸੀਆਂ ਨੇ ਦੋ ਤੇ ਇਹ ਟੋਟਲ ਜੋੜ ਕੇ ਚਾਰ ਵੈਕੈਂਸੀਆਂ ਬਣ ਜਾਂਦੀਆਂ ਨੇ 400 ਜੀ। ਇਹ ਰੇਲਵੇ ਰਿਟਸ ਰਿਕਰੂਟਮੈਂਟ 2025 ਦੇ ਵਿੱਚ ਨੋਟੀਫਿਕੇਸ਼ਨ ਆਊਟ ਹੋਇਆ ਸੀ, ਜਿਹੜਾ 26 ਨਵੰਬਰ 2025 ਤੋਂ ਆਲਰੇਡੀ ਤੁਹਾਡੇ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ। ਜਿਹੜੇ ਵੀ ਬੱਚੇ ਨੇ ਬੀਟੈਕ ਵਗੈਰਾ, ਜਿਹੜੇ ਜਿੰਨੇ ਬੱਚਿਆਂ ਨੇ ਇੰਜੀਨੀਅਰ ਦੀ ਡਿਗਰੀ ਕੀਤੀ ਹੋਈ ਹੈ, ਤਕਰੀਬਨ ਇਹਦੇ ਵਿੱਚ ਜਿੰਨੇ ਵੀ ਇੰਜੀਨੀਅਰ ਦੀਆਂ ਡਿਗਰੀਆਂ ਨੇ, ਸਾਰਿਆਂ ਦੀਆਂ ਲਈ ਵੈਕੈਂਸੀਆਂ ਨੇ। ਉਹ ਨੋਟੀਫਿਕੇਸ਼ਨ ਜਿਹੜਾ ਰੇਲਵੇ ਰਿਟਸ ਰਿਕਰੂਟਮੈਂਟ ਵਿੱਚ ਜਾ ਕੇ ਆਪਣਾ ਚੈੱਕ ਕਰ ਸਕਦੇ ਨੇ ਅਤੇ ਉਹ ਉਸ ਆਨਲਾਈਨ ਦੇ ਵਿੱਚ ਅਪਲਾਈ ਕਰ ਸਕਦੇ ਨੇ। ਤੇ ਇਹ ਮੈਂ ਛੋਟੀ ਜਿਹੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਸੀ ਤੇ ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਵੇ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹਦੇ ਨਾਲ ਕਿ ਤੁਹਾਡੇ ਰਿਸ਼ਤੇਦਾਰ ਜਾਂ ਕਿਸੇ ਭੈਣ ਭਰਾ ਦੇ ਬੱਚੇ ਨੇ, ਉਹ ਆਪਣੇ ਡਿਗਰੀ ਕਰ ਚੁੱਕੇ ਨੇ ਤੇ ਉਹ ਇਸ ਪੋਸਟ ਨੂੰ ਅਪਲਾਈ ਕਰ ਸਕਣ। ਤੇ ਲਾਸਟ ਦੇ ਵਿੱਚ ਮੇਰੀ ਤਰਫੋਂ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।